ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੀ ਮਹਿਲਾ ਆਗੂ ਕਮਲਜੀਤ ਕੌਰ ਢਿੱਲੋਂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੈਨੇਡਾ ਦੇ ਵਿੱਚ ਜਿਹੜੇ ਪ੍ਰਵਾਸੀ ਵਿਦਿਆਰਥੀ ਹਨ, ਖਾਸ ਕਰਕੇ ਪੰਜਾਬ ਤੋਂ ਹੋਰ ਹਿੱਸਿਆਂ 'ਚੋਂ ਵੀ ਉੱਥੇ ਬਹੁਤ ਵੱਡੀ ਗਿਣਤੀ 'ਚ ਪੜ੍ਹ ਰਹੇ ਆ, ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰੀਕੇ ਨਾਲ ਸਾਡੇ ਦੇਸ਼ ਦੇ ਲੋਕ ਉਸ ਪਾਸੇ ਆਪਣੇ ਵਿਦਿਆਰਥੀਆਂ ਨੂੰ ਪੜ੍ਹਨ ਭੇਜਣ ਦਾ ਤਾਂ ਘੱਟ ਮਾਮਲਾ ਲੱਗਦਾ, ਉੱਥੇ ਸੈਟਲ ਹੋਣ ਲਈ ਭੇਜਦੇ ਸੀਗੇ, ਤੇ ਉਹਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿੱਚ ਮਹਿੰਗਾਈ ਬਹੁਤ ਵਧੀ ਹੈ, ਮਹਿੰਗਾਈ ਨਾਲ ਸਾਰਾ ਕੁਝ ਹੀ ਮਹਿੰਗਾ ਹੋ ਗਿਆ, ਤੇ ਉਹਨਾਂ ਲਈ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ। ਤੇ ਢਿੱਲੋਂ ਸਾਹਿਬ ਉੱਥੇ ਕਾਫੀ ਦੇਰ ਤੋਂ ਰਹਿ ਰਹੇ ਆ, ਉਹਨਾਂ ਨੂੰ ਇਹਨਾਂ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪੈ ਰਿਹਾ, ਤੇ ਉਹਨਾਂ ਤੋਂ ਜਾਣਦੇ ਹਾਂ ਉਹ ਇਸ ਸਾਰੇ ਵਰਤਾਰੇ ਬਾਰੇ ਕੀ ਕਹਿੰਦੇ ਆ। ਕਿ ਹੁਣ ਏਡਾ ਆਸਾਨ ਵੀ ਨਹੀਂ ਰਹਿ ਗਿਆ ਕੈਨੇਡਾ ਜਾਣ ਦਾ, ਪਰ ਜਿਹੜੇ ਪਹਿਲਾਂ ਗਏ ਵਿਦਿਆਰਥੀ ਉਹਨਾਂ ਲਈ ਬਹੁਤ ਸਾਰੀਆਂ ਮੁਸ਼ਕਲਾਂ ਵੱਧ ਗਈਆਂ, ਤੇ ਉਹਨਾਂ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ। ਢਿੱਲੋਂ ਜੀ, ਦੱਸੋ ਸਾਡੇ ਦਰਸ਼ਕਾਂ ਨੂੰ, ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰੋ।
ਸ਼ੰਮੂ ਜੀ, ਸ਼ੁਕਰੀਆ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਲਈ, ਸਰੋਤਿਆਂ ਦੇ ਰੂਬਰੂ ਕਰਨ ਲਈ। ਜਦੋਂ ਕੈਨੇਡਾ ਦੀ ਧਰਤੀ ਦੀ ਆਪਾਂ ਗੱਲ ਕਰਦੇ ਹਾਂ ਤੇ ਅਸੀਂ ਗਦਰੀ ਬਾਬਿਆਂ ਦਾ ਜਿਹੜੀ ਪਹਿਲੇ ਕਦਮ ਸੀ 1897 ਤੋਂ ਲੈ ਕੇ 1904, 1906, ਔਰ ਉਹਨਾਂ ਨੇ ਜਿਹੜੀ ਲੜਾਈ ਲੜੀ ਕੈਨੇਡਾ ਦੀ ਧਰਤੀ ਦੇ ਉੱਤੇ ਆਪਣੀ ਜਿਹੜੀ ਉਹਨਾਂ ਦੀ ਸਟੇਬਿਲਿਟੀ ਲਈ, ਉਹਨਾਂ ਦੀ ਆਪਣੇ ਪਰਮਾਨੈਂਟ ਰਹਿਣ ਲਈ, ਭਾਵੇਂ ਉਹ ਹਾਂਡੂਰਸ ਦਾ ਕੇਸ ਸੀ ਜਾਂ ਕੋਈ ਹੋਰ ਜਿਹੜਾ ਹੈ ਸਾਡੀ ਵੋਟ ਦਾ ਅਧਿਕਾਰ ਸੀ, ਉਹਦੇ ਲਈ ਵੱਡੀਆਂ ਲੜਾਈਆਂ ਲੜੀਆਂ। ਤੇ ਉਸ ਤੋਂ ਬਾਅਦ ਕਾਮਾਗਾਟਾ ਮਾਰੂ ਹੈ, ਤੇ ਇਹ ਬੜੀ ਲੰਬੀ ਲੜੀ ਹੈ ਸਾਡੀਆਂ ਲੜਾਈਆਂ ਦੀ। ਤੇ ਸਾਨੂੰ ਜਾ ਕੇ 1940 ਦੇ ਵਿੱਚ ਵੋਟ ਦਾ ਹੱਕ ਮਿਲਦਾ, ਜਿਹੜਾ ਕਿ 1907 ਦੇ ਵਿੱਚ ਖੋਹ ਲਿਆ ਗਿਆ ਸੀ। ਉਦੋਂ ਵੀ ਹਾਲਾਤ ਕੁਝ ਇਸ ਤਰ੍ਹਾਂ ਦੇ ਸਨ, ਵੱਡੀ ਗਿਣਤੀ ਦੇ ਵਿੱਚ ਜਦੋਂ ਸਾਡੇ ਹਜੇ ਅੰਗਰੇਜ਼ਾਂ ਦਾ ਰਾਜ ਸੀ ਹਿੰਦੁਸਤਾਨ ਦੇ ਉੱਤੇ, ਤਾਂ ਜਿਹੜਾ ਸਾਡਾ ਆਰਥਿਕ ਢਾਂਚਾ ਸੀ ਪੰਜਾਬ ਦਾ, ਉਹ ਹਿੱਲ ਗਿਆ ਸੀ। ਹੁਣ ਫੇਰ 100 ਸਾਲ ਬਾਅਦ ਪੰਜਾਬ ਇੱਕ ਬੜੇ ਵੱਡੇ ਆਰਥਿਕ ਸੰਕਟ ਚੋਂ ਨਿਕਲ ਰਿਹਾ। ਆਪਾਂ ਹੁਣ ਗੱਲ ਕਰਦੇ ਹਾਂ ਇੱਥੇ ਆਏ ਪ੍ਰਵਾਸੀ ਜਿਹੜੇ ਸਾਡੇ ਵਿਦਿਆਰਥੀ ਹੈ, ਜਿਹੜੇ ਪੜ੍ਹਨ ਲਈ ਆਏ ਨੇ। ਪਹਿਲੀ ਗੱਲ ਤੇ ਇਹ ਹੈ ਕਿ ਜਦੋਂ ਪੜ੍ਹਨ ਲਈ ਕੋਈ ਆਉਂਦਾ ਹੈ ਤੇ ਜ਼ਰੂਰੀ ਨਹੀਂ ਹੁੰਦਾ ਕਿ ਉਹ ਉੱਥੇ ਪੱਕੇ ਤੌਰ ਤੇ ਰਹਿ ਸਕੇ। ਉਹ ਵਿਦਿਆਰਥੀ ਦੀ ਚੁਆਇਸ ਦੇ ਨਾਲ ਨਾਲ ਉੱਥੋਂ ਦੀ ਗੌਰਮੈਂਟ ਦੀ ਚੁਆਇਸ ਹੁੰਦੀ ਹੈ ਕਿ ਉਸਨੇ ਉਸਨੂੰ ਪਰਮਾਨੈਂਟਲੀ ਪੱਕੇ ਤੌਰ ਤੇ ਰੱਖਣਾ ਜਾਂ ਨਹੀਂ ਰੱਖਣਾ, ਉਹਨੂੰ ਵੀਜ਼ਾ ਦੇਣਾ ਹੈ ਕਿ ਨਹੀਂ ਦੇਣਾ। ਪਰ ਕਿਉਂਕਿ ਸਾਡੇ ਖਾਸ ਕਰਕੇ ਹਿੰਦੁਸਤਾਨ ਤੇ ਵਿਸ਼ੇਸ਼ ਤੌਰ ਤੇ ਜਿਹੜਾ ਸਾਡਾ ਪੰਜਾਬ ਦਾ ਖਿੱਤਾ ਹੈ, ਇਹਦੇ ਚੋਂ ਵੱਡੀ ਗਿਣਤੀ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਪ੍ਰਵਾਸ ਹੋਇਆ ਹੈ ਵਿਦਿਆਰਥੀਆਂ ਦੀ ਪੜ੍ਹਾਈ ਦੇ ਨਾਂ ਦੇ ਉੱਤੇ।
ਹੁਣ ਜਦੋਂ ਕੋਵਿਡ ਆਇਆ 2020 ਦੇ ਵਿੱਚ, ਤੇ ਜਿਹੜਾ ਹਿੰਦੁਸਤਾਨ ਦਾ ਵੀ ਜਾਂ ਸਮੁੱਚੇ ਸੰਸਾਰ ਦਾ, ਖਾਸ ਕਰਕੇ ਜਦੋਂ ਅਸੀਂ ਕੈਨੇਡਾ ਦੀ ਗੱਲ ਕਰਦੇ ਹਾਂ, ਕੈਨੇਡਾ ਦਾ ਜਿਹੜਾ ਅਰਥਚਾਰਾ ਹੈ ਉਹ ਬਿਲਕੁਲ ਹਿੱਲ ਗਿਆ। ਉਸਦੇ ਜਿਹੜੇ ਇੰਪੈਕਟ ਹੈ ਉਸ ਜਿਹੜੇ 4 ਸਾਲਾਂ ਦੇ, 5 ਸਾਲਾਂ ਦੇ ਪਿਛਲੇ, ਉਹ ਹੁਣ ਜਿਹੜੇ ਹੈ ਉਸਦੇ ਪਿਛਲੇ 6 ਮਹੀਨੇ ਤੋਂ ਦ੍ਰਿਸ਼ਮਾਨ ਹੋਣੇ ਸ਼ੁਰੂ ਹੋਏ ਹੈ। ਹੁਣ ਸਾਡੇ ਵਿਦਿਆਰਥੀਆਂ ਦੇ ਅੱਗੇ ਜਿਹੜੀ ਇਮੀਡੀਏਟ ਹੈ, ਇਹ ਹੈ ਬਹੁਤ ਵੱਡਾ ਮਸਲਾ, ਵਾਸਟ ਮਸਲਾ ਹੈ, ਜਿਸ ਨੂੰ ਅਸੀਂ ਇਹ ਗੱਲ ਕਰੀਏ ਕਿ ਕਾਰਪੋਰੇਟ, ਖਾਸ ਕਰਕੇ ਕੈਪੀਟਲਿਸਟ ਵਰਲਡ ਦੀਆਂ ਆਪਣੀਆਂ ਕੰਪਲਸ਼ਨਸ ਨੇ, ਆਪਣੇ ਉਹਨਾਂ ਦੇ ਕਾਰਨ ਨੇ, ਜਿਸ ਕਰਕੇ ਉਹ ਆਪਣੇ ਹੀ ਸੰਕਟ ਦੇ ਵਿੱਚ ਹੈ, ਜਿਹੜਾ ਖਾਸ ਕਰਕੇ ਵੈਸਟ ਦਾ ਜਿਹੜਾ ਕਾਰਪੋਰੇਟ ਵਰਲਡ ਹੈ। ਸੋ ਦੂਸਰਾ ਇਹ ਹੈ ਕਿ ਜਦੋਂ ਅਸੀਂ ਇਹ ਵਿਦਿਆਰਥੀਆਂ ਦੀ, ਸਿਰਫ ਆਪਣੇ ਪੰਜਾਬੀ ਵਿਦਿਆਰਥੀਆਂ ਦੀ ਜਾਂ ਸਾਊਥ ਏਸ਼ੀਅਨ ਵਿਦਿਆਰਥੀ ਅਸੀਂ ਗੱਲ ਕਰ ਲਓ ਕੈਨੇਡਾ ਦੇ ਵਿੱਚ ਖਾਸ ਕਰਕੇ ਉਹਦੀ ਗੱਲ ਕਰਦੇ ਹਾਂ, ਤਾਂ ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ ਸਮੇਂ 'ਚ ਬੇਰੁਜ਼ਗਾਰੀ, ਕੰਮਾਂ ਦੀ ਘਾਟ, ਫਿਰ ਇੱਥੇ ਜਿਹੜਾ ਇਨਫਲੇਸ਼ਨ, ਈਵਨ ਕਿ ਜਿਹੜਾ ਹੈ ਜਿਹੜੀ ਉੱਥੋਂ ਦੀ ਇਕਨੋਮੀ ਹੈ ਜਿਹੜੀ ਉਹ ਫਲਕਚੁਏਟ ਕਰਦੀ ਹੈ, ਜਿਹੜੀਆਂ ਬੈਂਕਾਂ ਨੇ ਉਹ ਆਪਣੇ ਤੌਰ ਤੇ ਜਿਹੜੀਆਂ ਸਰਕਾਰ ਨੂੰ ਕੰਟਰੋਲ ਕਰਦੀਆਂ ਨੇ। ਸੋ ਇਹ ਸਾਰੇ ਦਾ ਸਾਰਾ ਇੱਕ ਪੂਰੇ ਦਾ ਪੂਰਾ ਮਸਲਾ ਹੈ ਜਿਹੜਾ ਆਰਥਿਕਤਾ ਦਾ ਨਾਲ, ਖਾਸ ਕਰਕੇ ਜਿਹੜਾ ਇਹ ਕੈਪੀਟਲਿਸਟ ਵਰਲਡ ਹੈ, ਪੱਛਮੀ ਜਿਹੜਾ ਸਮਾਜ ਹੈ, ਇਹਦੀਆਂ ਆਪਣੀਆਂ ਜਿਹੜੀਆਂ ਕਮੀਆਂ ਨੇ ਉਹਦੇ ਵਿੱਚ ਉਲਝਿਆ ਹੋਇਆ ਇਹ ਸਮਾਜ ਹੈ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਕਿੰਨੇ ਹੀ ਲੱਖ ਬਿਲੀਅਨ ਦਾ ਕਰਜ਼ਾ ਹੈ ਜਿਹੜਾ ਹੈ ਆਪਣੀ ਟਰੂਡੋ ਸਰਕਾਰ ਦੇ ਉੱਤੇ ਆ, ਔਰ ਟਰੂਡੋ ਦੇ ਬਣਨ ਤੋਂ ਬਾਅਦ ਇਹਨੇ ਹੋਰ ਕਰਜ਼ਾ ਚੱਕਿਆ, ਕਿਉਂਕਿ ਕੋਵਿਡ ਦੇ ਦੌਰਾਨ ਇਸਨੇ ਬਹੁਤ ਸਾਰੇ ਨੋਟ ਛਾਪ ਲਏ, ਕਿਉਂਕਿ ਇੱਥੇ ਜਿਹੜੀ ਹੈ ਸਾਡੀ ਹਾਰਡ ਕਰੰਸੀ ਨਹੀਂ ਹੈ ਸਾਰੀ, ਜਿਹਨੂੰ ਸੌਫਟ ਤੇ ਅਸੀਂ ਜਿਹੜੀ ਪੇਪਰ ਕਰੰਸੀ ਜਿਹੜੀ ਹੈ ਉਹਨੂੰ ਕਹਿੰਦੇ ਆ ਕਿ ਉਹਨਾਂ ਨੇ ਆਪਣੇ ਲੋਕਾਂ ਨੂੰ 2-2 ਹਜ਼ਾਰ ਡਾਲਰ ਮਹੀਨੇ ਦਾ ਦੇਣਾ ਸ਼ੁਰੂ ਕੀਤਾ। ਜਿਹੜੀਆਂ ਛੋਟੀਆਂ ਸਾਡੀਆਂ ਕਾਰਪੋਰੇਸ਼ਨ ਸਨ ਜਾਂ ਸਾਡੀਆਂ ਕੰਪਨੀਆਂ ਸਨ, ਉਹਨਾਂ ਨੂੰ 40-40 ਹਜ਼ਾਰ ਰੁਪਏ ਦਿੱਤਾ। ਸੋ ਇਹ ਉਹਨਾਂ ਨੇ ਕੋਵਿਡ ਦੇ ਦੌਰਾਨ ਇਹ ਗੱਲ ਕੀਤੀ ਤੇ ਉਸ ਸਮੇਂ ਦੇ ਵਿੱਚ ਉਸ ਤੋਂ ਬਾਅਦ ਸਾਡੀਆਂ ਇੱਥੇ ਨੌਕਰੀਆਂ ਤੇ ਖਾਸ ਕਰਕੇ ਜਿਹੜੀਆਂ ਕੰਮ ਹੈ ਉਹ ਘਟਿਆ। ਈਵਨ ਕਿ ਜੇ ਕੋਈ ਪੰਜ ਵਿਅਕਤੀਆਂ ਦੀ ਨੌਕਰੀ ਹੈ ਤੇ ਉੱਥੇ 5000 ਬੱਚਾ ਇਕੱਠਾ ਹੋ ਜਾਂਦਾ ਹੈ। ਹੁਣ ਆਈਏ ਆਪਾਂ ਆਪਣੀ ਜਿਹੜੀ ਵਸੀਹ ਪ੍ਰੋਬਲਮ ਹੈ ਪੰਜਾਬ ਦੇ ਨਾਲ ਰਿਲੇਟਡ, ਜਿਹੜੀ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਹੇਠਲੇ ਮੱਧ ਵਰਗ ਚੋਂ ਵੀ ਤੇ ਮੱਧ ਵਰਗ ਦੇ ਵਿੱਚੋਂ ਵੀ ਇੱਥੇ ਪਹੁੰਚੇ ਨੇ। ਪਹਿਲੀ ਗੱਲ ਤੇ ਇਹ ਹੈ ਕਿ ਉਹ ਕਿਉਂ ਆਪਣਾ ਵਤਨ ਕੋਈ ਵਿਅਕਤੀ ਕਿਉਂ ਛੱਡਦਾ ਹੈ? ਕਿਉਂਕਿ ਪੰਜਾਬ ਵੀ ਤੇ ਹਿੰਦੁਸਤਾਨ ਵੀ ਇੱਕ ਖਾਸ ਕ੍ਰਾਈਸਿਸ ਚੋਂ ਨਿਕਲ ਰਿਹਾ, ਜਿੱਥੇ ਗਰੋਥ ਰੇਟ ਉਸ ਤਰ੍ਹਾਂ ਦਾ ਨਹੀਂ ਹੈ, ਇਨਫਲੇਸ਼ਨ ਵੀ ਹੋਈ, ਨੌਕਰੀਆਂ ਨਹੀਂ ਮਿਲੀਆਂ। ਪੰਜਾਬ ਦੇ ਵਿੱਚ ਅਸੀਂ ਬਹੁਤ ਸਾਰੀਆਂ ਹੋਰ ਪ੍ਰੋਬਲਮ ਜਿਹੜੀ ਆ ਆਬੋ ਹਵਾ ਦੀ, ਪਾਣੀ ਦੀ, ਨੌਕਰੀਆਂ ਉਨੀ ਵੱਡੀ ਗਿਣਤੀ ਦੇ ਵਿੱਚ ਨਹੀਂ ਪੈਦਾ ਹੋਈਆਂ, ਕਿਉਂਕਿ ਟੈਕਨਾਲੋਜੀ ਦੇ ਨਾਲ ਵੈਸੇ ਵੀ ਨੌਕਰੀਆਂ ਘਟੀਆਂ ਨੇ, ਪਰ ਸਰਕਾਰਾਂ ਵੱਲੋਂ ਵੱਡੇ ਉਪਰਾਲੇ ਨਹੀਂ ਕੀਤੇ ਗਏ। ਤੇ ਫਿਰ ਸਾਡਾ ਜਨਮਾਨਸ ਜਿਹੜਾ ਹੈ ਉਹ ਆਪਣੇ ਐਕਸਪੀਰੀਅੰਸ ਦੇ ਵਿੱਚੋਂ ਸਿੱਖਦਾ ਹੈ ਕਿ ਜੇਕਰ ਇੱਕ ਜਿਹੜਾ ਵਿਅਕਤੀ, ਇੱਕ ਦੰਪਤੀ ਆ, ਉਹਨੇ ਆਪਣੇ ਬੱਚੇ ਨੂੰ ਉੱਥੇ ਜਿਹੜੇ ਸਾਡੇ ਇੰਜੀਨੀਅਰਿੰਗ ਕਾਲਜ ਖੁੱਲ੍ਹੇ ਮਸ਼ਰੂਮਿੰਗ ਦੀ ਤਰ੍ਹਾਂ 2003-4 ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਉਹ 4 ਸਾਲ ਪੜ੍ਹਾ ਕੇ 10-12 ਲੱਖ ਰੁਪਈਆ ਲਾ ਕੇ ਫਿਰ ਉਹਨੂੰ 5000 ਦੀ ਨੌਕਰੀ ਵੀ ਨਹੀਂ ਮਿਲਦੀ। ਤੇ ਉਹਨਾਂ ਨੇ ਆਪਣੇ ਐਕਸਪੀਰੀਅੰਸ ਚੋਂ ਸਿੱਖਿਆ ਕਿ ਕਿਉਂ ਨਾ ਅਸੀਂ 1 ਏਕੜ ਜ਼ਮੀਨ ਵੇਚ ਕੇ ਜਾਂ ਕੁਝ ਕਰਜ਼ਾ ਚੱਕ ਕੇ ਆਪਣੇ ਬੱਚੇ ਨੂੰ ਬਾਹਰ ਭੇਜੀਏ ਤਾਂ ਕਿ ਉੱਥੇ ਨੌਕਰੀ ਦਾ ਜੁਗਾੜ ਹੋਵੇ ਤੇ ਉਹ ਪਰਮਾਨੈਂਟਲੀ ਉੱਥੇ ਰਹਿ ਸਕੇ। ਸੋ ਇਸ ਸਾਰੇ ਸੰਕਟ ਦੇ ਵਿੱਚੋਂ, ਇਹ ਸੰਕਟ ਕੇਵਲ ਪੰਜਾਬ ਦਾ ਹੀ ਨਹੀਂ, ਕੈਨੇਡਾ ਦਾ ਨਹੀਂ, ਦੋਨਾਂ ਦੇਸ਼ਾਂ ਦਾ ਹੀ ਖਾਸ ਕਰਕੇ ਸੰਕਟ ਦੇ ਵਿੱਚੋਂ ਸਾਡੇ ਵਿਦਿਆਰਥੀਆਂ ਦਾ ਸੰਕਟ ਪੈਦਾ ਹੋਇਆ। ਹੁਣ ਗੱਲ ਆਪਾਂ ਆਈਏ ਜਿਹੜੀ ਉਸਦੀ ਬਾਰੀਕ ਗੱਲ ਹੈ ਕਿ ਜਦੋਂ ਸਾਡੇ ਵਿਦਿਆਰਥੀ ਇੱਥੇ ਪਹੁੰਚੇ ਹੈ, ਕਿਉਂਕਿ ਇੱਥੇ ਵਿਦਿਆਰਥੀਆਂ ਨੂੰ 2 ਸਾਲ ਲਈ ਪੜ੍ਹਨ ਲਈ ਅਗਰ ਕੋਈ ਆਉਂਦਾ ਹੈ ਤੇ ਇੱਥੋਂ ਦੀ ਕੈਨੇਡੀਅਨ ਗਵਰਨਮੈਂਟ ਦਾ ਇਹ ਰੂਲ ਹੈ ਕਿ ਉਹ 4 ਸਾਲ ਦਾ ਜਾਂ 3 ਸਾਲ ਦਾ ਉਸਨੂੰ ਵਰਕ ਵੀਜ਼ਾ ਦੇ ਦਿੰਦੀ ਕਿ ਤੂੰ ਆਪਣਾ ਕੰਮ ਕਰ ਲੈ। ਤੇ ਫਿਰ ਉਸ ਦੇ ਵਿੱਚ ਹੀ ਰਵਾਇਤ ਇਹ ਸੀ ਪਿਛਲੇ 20 ਸਾਲਾਂ ਤੋਂ ਕਿ ਜਦੋਂ ਉਹ ਵਿਅਕਤੀ ਆਪਣਾ ਜਿਹੜਾ ਕੋਰਸ ਪੂਰਾ ਕਰ ਲੈਂਦਾ ਹੈ, ਕੰਮ ਦੇ ਘੰਟੇ ਪੂਰੇ ਕਰ ਲੈਂਦਾ ਹੈ, ਤੇ ਫਿਰ ਉਹਨਾਂ ਨੂੰ ਉਹ ਪਰਮਾਨੈਂਟ ਰੈਜ਼ੀਡੈਂਸੀ ਦੇ ਦਿੰਦੀ ਹੈ। ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਇੱਥੇ ਬਜ਼ੁਰਗਾਂ ਦੀ ਗਿਣਤੀ ਵਧੀ ਹੈ ਤੇ ਇਹਨਾਂ ਨੂੰ ਵਰਕ ਫੋਰਸ ਚਾਹੀਦੀ ਸੀ ਤੇ HR ਚਾਹੀਦਾ ਸੀ ਇਹਨਾਂ ਨੂੰ। ਤਾਂ ਇਸ ਕਰਕੇ ਉਹਨਾਂ ਨੇ ਕੋਈ ਸਾਡੇ ਤੇ ਅਹਿਸਾਨ ਨਹੀਂ ਕੀਤਾ ਕਿ ਵੀ ਸਾਡੇ ਬੱਚੇ ਬੁਲਾਏ, ਉਹਨਾਂ ਨੂੰ ਨੌਜਵਾਨ ਬੱਚੇ, ਯੰਗ ਜਿਹੜਾ ਹੈ ਵਰਕ ਜਿਹੜਾ ਕੰਮ ਕਰਨ ਵਾਲੇ ਚਾਹੀਦੇ ਸੀ। ਤੇ ਇਸ ਕਰਕੇ ਉਹਨਾਂ ਨੇ ਆਪਣੇ ਸੰਕਟ ਨੂੰ ਪੂਰਾ ਕਰਨ ਲਈ ਸਾਡੇ ਨੌਜਵਾਨਾਂ ਨੂੰ ਬੁਲਾਇਆ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇੱਥੇ ਥੋੜ੍ਹੀ ਬਹੁਤੀ ਸਕਿੱਲ ਸਿੱਖ ਕੇ ਸਾਡੇ ਆਉਣ ਵਾਲੇ ਸਮੇਂ 'ਚ ਕੈਨੇਡਾ ਦੀ ਆਰਥਿਕਤਾ ਦੇ ਵਿੱਚ ਹਿੱਸਾ ਪਾਉਣਗੇ। ਹੁਣ ਜਦੋਂ ਟੈਕਨੀਕਲ ਕੁਐਸਚਨ ਹੁਣ ਇਹ ਹੈ ਕਿ ਇਹ ਬੜੇ ਹੀ ਵੱਡੇ ਇਸ਼ੂ ਹੈ, LMIA ਵੱਲ ਬੱਚੇ ਜਾ ਰਹੇ ਨੇ, ਇੱਥੇ ਸਾਡੇ ਆਪਣੇ ਲੋਕ ਵੀ ਐਕਸਪਲੋਇਟੇਸ਼ਨ ਕਰ ਰਹੇ ਹੈ। ਉਹ ਈਵਨ ਕਿ ਸਾਡੇ ਬੱਚੇ ਜਿਹੜੇ ਹੈ ਇੱਥੇ 17 ਡਾਲਰ ਘੰਟੇ ਦੀ ਜੌਬ ਹੈ ਮਿਨੀਮਮ ਵੇਜ, ਪਰ ਸਾਡੇ ਬੱਚੇ ਜਿਹੜੇ ਆ 10-10 ਡਾਲਰ, 8-8 ਡਾਲਰ ਘੰਟੇ ਦੀ ਜੌਬ ਤੇ ਕੰਮ ਕਰਨ ਲਈ ਮਜਬੂਰ ਹੁੰਦੇ ਆ, ਕਿਉਂਕਿ ਇੱਥੇ ਨੌਕਰੀ ਨਹੀਂ ਮਿਲਦੀ। ਤੇ ਸਾਡੇ ਬੱਚਿਆਂ ਦਾ ਸਭ ਤੋਂ ਵੱਡਾ ਸੰਕਟ ਇਹ ਹੈ ਕਿ ਘੱਟੋ ਘੱਟ ਇਹ ਕਿਹਾ ਜਾ ਰਿਹਾ ਹੈ ਕਿ 50,000 ਵਿਦਿਆਰਥੀਆਂ ਦੇ ਉੱਤੇ ਪੱਕੇ ਨਾ ਹੋਣ ਦੀ ਤਲਵਾਰ ਲਟਕ ਰਹੀ ਹੈ, ਜਿਨ੍ਹਾਂ ਦੇ ਲਈ ਵਰਕ ਵੀਜ਼ਾ ਉਹਨਾਂ ਦਾ ਖਤਮ ਹੋ ਰਿਹਾ ਹੈ, ਉਹਨਾਂ ਨੂੰ ਅੱਗੇ
ਇਹ ਢਿੱਲੋਂ ਜੀ, ਇਹ ਜਿਹੜੀ ਤਲਵਾਰ ਲਟਕੀ ਹੈ 50,000 ਵਿਦਿਆਰਥੀਆਂ ਦੇ ਉੱਪਰ, ਵਰਕ ਵੀਜ਼ਾ ਖਤਮ ਹੋਣ ਕਰਕੇ ਜਾਂ ਕੋਈ ਹੋਰ ਕਾਰਨ ਹੈ?
ਹਾਂ, ਉਹਨਾਂ ਨੂੰ ਵਰਕ ਵੀਜ਼ਾ ਜਿਹੜਾ ਜਦੋਂ ਉਹਨਾਂ ਨੂੰ ਦਿੱਤਾ, ਉਸ ਦੇ ਵਿੱਚ ਉਹਨਾਂ ਨੇ ਇੱਕ ਪੁਆਇੰਟ ਹੈ, ਇਹਨਾਂ ਨੇ ਬਾਹਰ ਰੱਖੀ ਹੋਈ ਹੈ ਕੈਨੇਡੀਅਨ ਗਵਰਨਮੈਂਟ ਨੇ ਕਿ ਅਸੀਂ ਪਹਿਲਾਂ ਸੀ 475 ਦੀ, ਪਹਿਲਾਂ 450 ਸੀ, 450 ਜਿਹੜੇ ਪੁਆਇੰਟਸ ਨੇ ਉਹ ਬੱਚਾ ਬਣਾਏਗਾ। ਉਹਨਾਂ ਦਾ ਇੱਕ ਕ੍ਰਾਈਟੀਰੀਆ ਹੈ ਕਿ ਉਹਨੇ ਪੜ੍ਹਾਈ ਕਿਹੜੀ ਇੱਥੇ ਕੀਤੀ, ਪਿੱਛੋਂ ਕਿਹੜੀ ਪੜ੍ਹਾਈ ਕਰਕੇ ਆਇਆ, ਫਿਰ ਇੱਥੇ ਕੰਮ ਕਿਸ ਦੇ ਵਿੱਚ ਕੰਮ ਕੀਤਾ ਉਹਨੇ। ਪਹਿਲਾਂ ਤਾਂ ਕਿਸੇ ਵੀ, ਚਾਹੇ ਕੋਈ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਰਿਹਾ ਹੈ ਜਾਂ ਕੋਈ ਲੜਕੀ ਨਰਸਿੰਗ ਦੀ ਕਰ ਰਹੀ ਹੈ, ਚਾਹੇ ਉਹ ਟਿਮ ਹੋਰਟਨ ਤੇ ਜੌਬ ਕਰੇ, ਮਤਲਬ ਕਿਸੇ ਚਾਹ ਵਾਲੀ ਦੁਕਾਨ ਤੇ ਕਰੇ ਜਾਂ ਸਟੋਰ 'ਚ ਕਰੇ, ਉਹਨੂੰ ਪੂਰੇ ਨੰਬਰ ਮਿਲ ਜਾਂਦੇ ਸਨ ਤੇ ਉਹ ਜਿਹੜੀ ਉਹਨਾਂ ਦਾ ਪੁਆਇੰਟ ਸਿਸਟਮ ਹੈ ਉਹਨੂੰ ਕ੍ਰਾਸ ਕਰ ਲੈਂਦੀ ਸੀ। ਪਿਛਲੇ ਇੱਕ ਸਾਲ ਤੋਂ ਕੈਨੇਡੀਅਨ ਗਵਰਨਮੈਂਟ ਨੇ ਇਹ ਕਰ ਦਿੱਤਾ ਹੈ, ਹੁਣ ਇਸ ਸਾਲ ਤੇ ਜਿਹੜਾ 25 ਜੂਨ ਤੋਂ ਜਿਹੜੇ ਲਾਗੂ ਹੋਏ ਨੇ ਨਵੇਂ ਰੂਲਸ, ਉਸ ਦੇ ਮੁਤਾਬਕ ਤਾਂ ਉਹਨਾਂ ਨੇ ਕਿਹਾ ਕਿ ਜਿਸ ਵਿੱਚ ਤੁਸੀਂ ਪੜ੍ਹਾਈ ਕਰਦੇ ਹੋ ਉਸੇ ਦੇ ਵਿੱਚ ਵਰਕ ਵੀਜ਼ਾ ਦੇ ਦੌਰਾਨ ਉਸੇ ਦੇ ਵਿੱਚ ਜੌਬ ਕਰੋਗੇ ਤਾਂ ਹੀ ਤੁਸੀਂ ਅੱਗੇ PR ਲਈ ਕੰਸੀਡਰ ਹੋ ਸਕੋਗੇ, ਪਰਮਾਨੈਂਟ ਰੈਜ਼ੀਡੈਂਸੀ ਲਈ। ਤੇ ਹੁਣ ਪਿਛਲੇ ਦੌਰ ਦੇ ਵਿੱਚ ਇਹਨਾਂ ਨੇ
ਇਹ ਤਾਂ ਬਹੁਤ ਔਖੀ ਹੋ ਗਈ ਜਿਹੜੀ ਮਤਲਬ ਇਹ ਨਵੀਂ ਸ਼ਰਤ ਲਾਈ ਗਈ ਹੈ, ਇਹਦੇ ਵਿੱਚ ਤਾਂ ਬਹੁਤ ਸਾਰੇ ਵਿਦਿਆਰਥੀ ਫਾਲ ਹੀ ਨਹੀਂ ਕਰਨਗੇ।
ਬਿਲਕੁਲ, ਕਿਉਂਕਿ ਸਾਡੇ ਵਿਦਿਆਰਥੀ ਆ ਰਹੇ ਨੇ 1.5 ਸਾਲ ਦੇ ਪਲੱਸ 2 ਕਰਕੇ, 1.5 ਸਾਲ ਦੇ ਜਿਹੜਾ ਹੈ ਐਡਵਾਂਸ ਜਿਹੜਾ ਡਿਪਲੋਮਾ ਕੋਰਸ ਜਾਂ ਡਿਪਲੋਮਾ ਕੋਰਸ ਲਈ ਆ ਰਹੇ ਨੇ, ਉਹਦੇ ਪੁਆਇੰਟ ਕਿੰਨੇ ਨੇ, ਜਾਂ ਜਿਹੜੀ ਗ੍ਰੈਜੂਏਸ਼ਨ ਕਰਨੇ ਉਸਦੇ ਪੁਆਇੰਟ ਕਿੰਨੇ ਨੇ। ਹੁਣ ਇਹਨਾਂ ਨੇ ਜਿਹੜੇ ਪੁਆਇੰਟ ਸਿਸਟਮ ਜਿੰਨੇ ਉਹਨਾਂ ਦੇ ਪਹਿਲਾਂ 450 ਸੀ, ਫਿਰ 475 ਹੋ ਗਿਆ, ਫਿਰ 490 ਹੋ ਗਿਆ, ਹੁਣ ਉਹ ਜਿਹੜੇ ਚੱਕ ਰਹੇ ਨੇ 500 ਤੋਂ ਅਬਵ, ਤੇ 500 ਦੇ ਵਿੱਚ ਜਿਹੜੇ ਡਿਪਲੋਮਾ ਕੋਰਸ ਵਾਲੇ ਸਾਡੇ ਬੱਚੇ ਨੇ ਉਹ ਫਾਲ ਹੀ ਨਹੀਂ ਕਰਦੇ। ਹੁਣ ਸਮੱਸਿਆ ਇਹ ਹੈ ਕਿ ਸਾਡੇ ਬੱਚੇ ਤਾਂ ਇੱਥੇ ਪਰਮਾਨੈਂਟ ਹੋਣ ਲਈ ਆ ਰਹੇ ਨੇ, ਤੇ ਹੁਣ ਕੈਨੇਡੀਅਨ ਗਵਰਨਮੈਂਟ ਦਾ ਜਿਹੜਾ ਮੰਤਰੀ ਹੈ, ਜਿਹੜਾ ਸਾਡਾ ਇਮੀਗ੍ਰੇਸ਼ਨ ਮਿਨਿਸਟਰ ਹੈ, ਉਹ ਇਹ ਕਹਿ ਰਿਹਾ ਹੈ ਕਿ ਤੁਸੀਂ ਸਾਡੇ ਕੋਲ ਪੜ੍ਹਨ ਲਈ ਆਏ ਸੀ ਤੇ ਪੜ੍ਹ ਕੇ ਤੁਸੀਂ ਆਪਣੇ ਦੇਸ਼ਾਂ ਨੂੰ ਵਾਪਸ ਚਲੇ ਜਾਓ। ਇਹ ਜਿਹੜਾ ਉਹਨਾਂ ਦਾ ਕੰਟਰੈਕਟ ਹੁੰਦਾ ਉਸ ਦੇ ਉੱਤੇ ਇਹੀ ਲਿਖਿਆ ਹੁੰਦਾ ਹੈ। ਪਰ ਇਹ ਏਜੰਟਾਂ ਨੇ ਪਿਛਲੇ ਸਮੇਂ ਦੇ ਵਿੱਚ 5-7 ਸਾਲਾਂ 'ਚ ਉਹਨਾਂ ਨੇ ਬਿਲੀਨੀਅਰ ਉਹ ਬਣ ਗਏ ਨੇ। ਦੂਸਰੀ ਇੱਕ ਹੋਰ ਮੈਂ ਵੱਡੀ ਗੱਲ ਦੱਸਾਂ ਜੰਮੂ ਜੀ, ਕਿ ਇੱਥੇ ਦੋ ਦੋ ਕਮਰਿਆਂ ਦੇ ਕਾਲਜ ਨੇ ਜਿਹੜੇ ਆਨਲਾਈਨ ਪੜ੍ਹਾਈ ਕਰਾਉਂਦੇ ਸਨ, ਜਿਹੜੇ ਪਿਛਲੇ 5 ਸਾਲਾਂ ਦੇ ਸਮੇਂ ਦੇ ਦੌਰਾਨ ਕਾਲਜ ਦੇ ਵਿੱਚ ਕੋਈ ਵਿਦਿਆਰਥੀ ਨਹੀਂ ਗਿਆ। ਉਹਨਾਂ ਦੇ ਟੀਚਰ ਜਿਹੜੇ ਨੇ ਆਨਲਾਈਨ ਜਿਹੜਾ ਉਹਨਾਂ ਨੂੰ ਲੈਸਨ ਦੇ ਦਿੰਦੇ ਨੇ, ਬੱਚੇ ਆਪਣੇ ਘਰਾਂ 'ਚ ਬੈਠੇ ਪੜ੍ਹ ਰਹੇ ਸਨ। ਉਹਨਾਂ ਨੇ ਬਿਲੀਨੀਅਰ ਜਿਹੜਾ ਹੈ ਕੈਨੇਡੀਅਨ ਗਵਰਨਮੈਂਟ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਵੀ ਪਤਾ ਸੀ ਇੱਥੇ ਕੀ ਹੋ ਰਿਹਾ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਨਹੀਂ, ਬਹੁਤ ਸਾਰੇ ਕੁਝ ਕਾਲਜ ਜਿਹੜੇ ਰਿਪਿਊਟਡ ਕਾਲਜ ਨੇ, ਪਰ ਕੁਝ ਕਾਲਜ ਤਾਂ ਐਸੇ ਨੇ ਜਿਨ੍ਹਾਂ ਦੇ ਕੋਲ ਬਿਠਾਉਣ ਲਈ ਵੀ ਜਗ੍ਹਾ ਨਹੀਂ।
ਹੁਣ ਉਹਨਾਂ ਨੇ ਇਸ ਸਾਲ ਇਹ ਕਿਹਾ ਕਿ ਜਿਹੜੀਆਂ ਵੀ ਪ੍ਰਾਈਵੇਟ ਕਾਲਜ ਨੇ, ਉਹਨਾਂ ਦੀਆਂ ਬਿਲਡਿੰਗਸ, ਉਹਨਾਂ ਦੇ ਸਾਰੇ ਬਾਇਲਾਜ਼ ਨੂੰ ਉਹਨਾਂ ਨੇ ਪਾਸ ਤਾਂ ਕਰਨਾ ਜੇਕਰ ਉਹਨਾਂ ਦੇ ਕੋਲੇ ਪ੍ਰੋਪਰ ਸੈਟਿੰਗ ਹੋਏਗੀ, ਸੈਟਅਪ ਹੋਏਗਾ। ਸੋ ਇਸ ਕਰਕੇ ਸਾਡੇ ਬੱਚੇ ਜਿਹੜੇ ਨੇ, ਜਿਨ੍ਹਾਂ ਦਾ ਵਰਕ ਵੀਜ਼ਾ ਖਤਮ ਹੋਣ ਵਾਲਾ, ਕਿਸੇ ਦਾ 2 ਸਾਲ ਦਾ ਮਿਲਿਆ, 3 ਸਾਲ ਦਾ, ਉਹਦੇ ਵਿੱਚ ਉਹ ਪੁਆਇੰਟ ਪੂਰੇ ਕਰਕੇ ਅੱਗੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਲਈ ਆਪਣੀ ਫਾਈਲ ਨਹੀਂ ਲਗਾ ਸਕੇ, ਤੇ ਉਹ ਹੁਣ ਐਕਸਟੈਂਡ ਜਿਹੜਾ ਵਰਕ ਵੀਜ਼ਾ ਲਈ ਗੁਹਾਰ ਲਗਾ ਰਹੇ ਨੇ ਜਾਂ ਫਿਰ ਉਹ LMIA ਦੇ ਚੱਕਰ ਦੇ ਵਿੱਚ ਫਸੇ ਹੋਏ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ
LMIA ਦਾ ਚੱਕਰ ਕੀ ਹੈ?
LMIA ਦਾ ਚੱਕਰ ਇਹ ਹੈ ਕਿ ਜਿਹੜੀ ਸਾਡੇ ਕੁਝ ਇੱਕ ਕੰਪਨੀਆਂ ਨੇ, ਅਗਰ ਉਹ ਕਿਸੇ ਵਿਅਕਤੀ ਨੂੰ ਇੱਕ ਜਿਹੜੀ ਹੈ ਚਿੱਠੀ ਦੇ ਦਿੰਦੀ ਹੈ ਕਿ ਹਾਂ, ਮੇਰੇ ਕੋਲੇ ਇਹ ਤੁਸੀਂ ਕੰਮ ਹੈਗਾ ਤੇ ਮੈਂ ਤੈਨੂੰ ਆਉਣ ਵਾਲੇ 3 ਸਾਲਾਂ ਲਈ ਕੰਮ ਦਿਆਂਗਾ, ਇਹ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਪਰ ਇਹ ਇੱਕ ਪੂਰੇ ਦਾ ਪੂਰਾ ਵੱਡਾ ਧੰਦਾ ਬਣ ਗਿਆ, ਜਿਸ ਦਾ ਕੈਨੇਡੀਅਨ ਗਵਰਨਮੈਂਟ ਨੂੰ ਵੀ ਪਤਾ ਸੀ। ਹੁਣ ਉਹਨਾਂ ਨੇ ਆ ਕੇ ਇਹ ਆਪਣਾ ਇੱਕ ਡਿਪਾਰਟਮੈਂਟ ਖੋਲ੍ਹਿਆ ਹੈ ਕਿ ਨਹੀਂ, ਕੋਈ ਵੀ ਕੰਪਨੀ ਜਿਹੜੀ ਹੈ, ਕੋਈ ਵੀ ਏਜੰਸੀ ਹੈ, ਉਹ ਸਾਨੂੰ ਅਪਲਾਈ ਕਰੇਗੀ, ਗਵਰਨਮੈਂਟ ਨੂੰ ਅਪਲਾਈ ਕਰੇਗੀ ਕਿ ਜੇ ਉਹਨੂੰ ਕੋਈ ਵਰਕ ਚਾਹੀਦਾ, ਸਪੈਸ਼ਲ ਸਕਿੱਲ ਵਾਲਾ ਵਿਅਕਤੀ ਚਾਹੀਦਾ, ਉਹ ਸਾਨੂੰ ਕਹੇਗੀ ਤੇ ਅਸੀਂ ਪ੍ਰੋਵਾਈਡ ਕਰਾਂਗੇ। ਉਹ ਸਿੱਧੇ ਨਹੀਂ ਲੈ ਸਕਦੀ। ਜਦੋਂ ਸਿੱਧੇ ਲੈਂਦੇ ਸਨ, ਉਹਦੇ ਵਿੱਚ ਫਿਰ ਪੈਸਾ ਸੀ, ਇੱਕ ਵਿਅਕਤੀ ਜਾਂਦਾ ਸੀ, ਜਾ ਕੇ ਉਹਨਾਂ ਨੂੰ ਕਹਿੰਦਾ ਸੀ ਮੈਨੂੰ LMIA ਦੇ ਦਿਓ, ਉਹ ਕਹਿੰਦਾ ਸੀ ਜੀ 20 ਲੱਖ ਰੁਪਇਆ ਫੜਾ, ਮੈਂ ਤੈਨੂੰ LMIA ਦੇ ਦਿਆਂਗਾ। ਤੇ ਉਹ ਜਿਹੜਾ ਇੱਕ ਪੂਰੇ ਦਾ ਪੂਰਾ ਹੋਰ ਐਕਸਪਲਾਈਟੇਸ਼ਨ ਦਾ ਧੰਦਾ ਸਾਡੇ ਬੱਚਿਆਂ ਦੇ ਨਾਲ ਚੱਲਿਆ। ਸੋ ਇਸ ਕਰਕੇ ਇਹ ਸਾਰਾ ਇੱਕ ਸੰਕਟ ਜੇ ਆਪਾਂ ਦੇਖੀਏ, ਇਹ ਇੱਕ ਕੈਪੀਟਲਿਸਟ ਵਰਲਡ ਦਾ ਸੰਕਟ ਹੈ, ਇੱਕ ਜਿਹੜੀ ਪੂਰੀ ਚਰਮ ਸੀਮਾ ਤੇ ਪਹੁੰਚਿਆ ਹੋਇਆ ਜਿਹੜਾ ਸਾਡਾ ਆਰਥਿਕ ਮੰਦੀ ਦਾ ਦੌਰ ਹੈ ਉਹ ਹੈ, ਕਿਉਂਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਮਹੀਨੇ ਤੋਂ ਜਿਹੜਾ ਅਮਰੀਕਾ ਹੈ ਉਹ ਵੀ ਇੱਕ ਮੰਦੀ ਦੇ ਦੌਰ ਵੱਲ ਨੂੰ ਜਾ ਰਿਹਾ, ਤੇ ਕੈਨੇਡਾ ਜਿਹੜਾ ਹੈ ਉਹ ਉਸ ਦੇ ਨਾਲ ਉਹਦਾ ਇੰਪੈਕਟ ਜਿਹੜਾ ਹੈ, ਅਮਰੀਕਨ ਇਕਨੋਮੀ ਦਾ ਇੰਪੈਕਟ ਕੈਨੇਡੀਅਨ ਜਿਹੜੇ ਅਰਥਚਾਰੇ ਦੇ ਉੱਤੇ ਬਹੁਤ ਵੱਡਾ ਹੈ। ਸੋ ਇਸ ਕਰਕੇ ਇਹ ਸਾਰਾ ਜਿਹੜਾ ਹੈ ਕੰਬਾਈਨਡ ਹੈ ਤੇ ਸਾਡੇ ਬੱਚਿਆਂ ਦੇ ਲਈ ਇਹ ਜਿਹੜਾ ਉਹਦਾ ਫਿਊਚਰ ਹੈ ਉਹ ਕੋਈ ਬਹੁਤ ਜ਼ਿਆਦਾ ਜਿਹੜਾ ਸਪਸ਼ਟ ਨਹੀਂ ਹੈ, ਕੋਈ ਰੌਸ਼ਨ ਨਹੀਂ ਹੈ, ਧੁੰਦਲਾ ਹੈ। ਇਹਦੇ ਵਿੱਚ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਖਾਸ ਕਰਕੇ ਸਾਊਥ ਏਸ਼ੀਅਨ, ਇੰਡੋ ਕੈਨੇਡੀਅਨ ਸੰਸਥਾਵਾਂ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਇਹਨਾਂ ਬੱਚਿਆਂ ਦੀ ਜਿਹੜੀ ਹੈ ਕਿਸੇ ਤਰੀਕੇ ਦੇ ਨਾਲ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਉਹ ਜਿਹੜਾ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਇੱਥੇ ਆਏ ਨੇ ਉਹ ਵਾਪਸ ਨਾ ਮੁੜਨ। ਕੁਝ ਬੱਚੇ ਉਹਨਾਂ ਨੇ ਗਵਰਨਮੈਂਟ ਨੇ ਡਿਪੋਰਟ ਵੀ ਕੀਤੇ ਨੇ ਕਿ ਇੱਥੇ ਤੁਸੀਂ ਜਿਹੜੇ ਓਵਰਸਟੇ ਹੋ ਗਏ, ਓਵਰਸਟੇ ਕੀ ਵਰਕ ਵੀਜ਼ਾ ਉਹਨਾਂ ਦਾ ਖਤਮ ਹੋ ਗਿਆ, ਉਹਨਾਂ ਦਾ ਕੋਈ ਸਟੇਟਸ ਨਹੀਂ ਸੀ। ਸੋ ਇਹ ਸਾਰਾ ਇੱਕ ਭਿਆਨਕ ਔਰ ਪੂਰੀ ਜਿਹੜਾ ਹੈ ਸੰਕਟ ਦਾ ਦੌਰ ਹੈ, ਜਿੱਥੇ ਜਿਹੜੇ ਸਾਡਾ ਜਿਹੜਾ ਕੈਪੀਟਲਿਸਟ ਵਰਲਡ ਹੈ ਉਹਦੇ ਸੰਕਟ ਦਾ ਦੌਰ ਹੈ, ਕਿਉਂਕਿ ਉਹਨੇ ਆਪਣੀ ਮੌਤ ਤੇ ਆਪ ਮਰਨਾ ਹੈ। ਉਹਦੀਆਂ ਆਪਣੀਆਂ ਕੰਪਲਸ਼ਨਸ ਨੇ, ਆਪਣੀਆਂ ਕੰਟਰਾਡਿਕਸ਼ਨ ਨੇ, ਜਿਨ੍ਹਾਂ ਨੂੰ ਉਹ ਝੇਲ ਰਿਹਾ। ਤੇ ਉਹਦੇ ਵਿੱਚੋਂ ਸਾਡੇ ਜਿਹੜੇ ਬੱਚੇ ਨੇ, ਖਾਸ ਕਰਕੇ ਸਾਊਥ ਏਸ਼ੀਆ ਦੇ ਬੱਚੇ, ਇੰਡੀਆ ਦੇ ਬੱਚੇ, ਉਹ ਆ ਕੇ ਇੱਥੇ ਉਸ ਤਰੀਕੇ ਦੇ ਨਾਲ ਉਹਦੇ ਨਾਲ ਫਾਈਟ ਨਹੀਂ ਕਰ ਸਕਦੇ। ਸੋ ਇਹ ਬੜੀ ਹੀ ਸੰਕਟ ਦੀ, ਬੜੀ ਹੀ ਸਾਡੀ ਖਾਸ ਕਰਕੇ ਸਾਊਥ ਏਸ਼ੀਅਨ ਕਮਿਊਨਿਟੀ ਅੱਗੇ ਬੜੇ ਵੱਡੇ ਚੈਲੰਜ ਦੀ ਪਰਿਸਥਿਤੀ ਹੈ, ਜਿਸ ਦੇ ਵਿੱਚ ਸਾਡੇ ਲੋਕਾਂ ਨੂੰ, ਖਾਸ ਕਰਕੇ ਭਾਈਚਾਰੇ ਨੂੰ, ਕਮਿਊਨਿਟੀ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ।
ਇਹਦਾ ਟਾਕਰਾ ਕਿਵੇਂ ਹੋ ਸਕੇਗਾ ਜੇ 50,000 ਤਾਂ ਬਹੁਤ ਵੱਡਾ ਨੰਬਰ ਹੈ, ਜੇ 50,000 ਨੂੰ ਡਿਪੋਰਟ ਹੋਣ ਦਾ ਮਾਮਲਾ ਆ ਗਿਆ ਤੇ ਬਹੁਤ ਮਾੜੀ ਹਾਲਤ ਹੋਏਗੀ।
ਬਹੁਤ ਜ਼ਿਆਦਾ, ਇਹ ਬਹੁਤ ਸਾਡੀ ਸੋਚਣ ਦੀ ਘੜੀ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਇਹ ਰਿਵਰਟ ਮਾਈਗ੍ਰੇਸ਼ਨ ਹੋਏ ਤੇ ਸਾਡੇ ਜਿਹੜੇ ਸੱਤਾਧਾਰੀ ਲੋਕ ਨੇ ਪੰਜਾਬ ਦੇ ਵਿੱਚ, ਹਿੰਦੁਸਤਾਨੀ ਪੰਜਾਬ 'ਚ ਵੀ ਅਸੀਂ ਵਾਪਸ ਮੁੜ ਰਹੇ ਨੇ। ਉਹ ਕੁਝ ਇੱਕ ਜਿਹੜਾ 1% ਲੋਕ ਜਿਹੜਾ ਆਪਣੀ ਇੱਛਾ ਨਾਲ ਵਾਪਸ ਮੁੜ ਰਹੇ ਨੇ, ਬਾਕੀ ਕੋਈ ਵੀ ਵਿਅਕਤੀ ਜਿਹੜਾ ਹੈ ਕੈਨੇਡਾ ਦੀ ਧਰਤੀ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ, ਭਾਵੇਂ ਕਿ ਕੈਨੇਡਾ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਜਿਹੜੀਆਂ ਕੀਮਤਾਂ ਨੇ ਉਹ ਅਸਮਾਨੀ ਚੜ੍ਹੀਆਂ ਨੇ, ਖਾਸ ਕਰਕੇ ਗਰੋਸਰੀ ਦੀਆਂ।
ਇਸ ਕਰਕੇ ਵੀ ਨਹੀਂ ਜਾਣਾ ਚਾਹੁੰਦੇ, ਬਹੁਤ ਸਾਰੇ ਜਿਹੜੇ ਵਿਦਿਆਰਥੀ ਆ ਉਹ ਜ਼ਮੀਨਾਂ ਜਾਇਦਾਦਾਂ ਵੇਚ ਕੇ ਜਾਂ ਉਹਨਾਂ ਦੇ ਮਾਪਿਆਂ ਨੇ ਕਰਜ਼ੇ ਲੈ ਕੇ ਭੇਜੇ ਹੋਏ ਆ, ਤੇ ਉਹ ਚਾਹੁੰਦੇ ਕਿ ਇਹ ਇੱਥੇ ਐਡਜਸਟ ਹੋਣ, ਇਹ ਆਪਣਾ ਫਿਊਚਰ ਜਿਹੜਾ ਇੱਥੇ ਹੀ ਬਣਾਉਣ। ਇਸ ਕਰਕੇ ਉਹ ਜੇ ਵਾਪਸ ਆਉਂਦੇ ਤਾਂ ਉਹਨਾਂ ਲਈ ਇੱਕ ਬਹੁਤ ਵੱਡਾ ਬਰਡਨ ਹੋਰ ਬਣੇਗਾ।
ਬਿਲਕੁਲ, ਇਹ ਹੈ। ਦੂਸਰਾ ਨਮੋਸ਼ੀ ਦੀ ਗੱਲ ਹੈ। ਤੀਸਰਾ ਇਹ ਹੈ ਕਿ ਉਹਨਾਂ ਕੋਲੇ ਪਿੱਛੇ ਜਾ ਕੇ ਵੀ ਉਹਨਾਂ ਨੂੰ ਕੋਈ ਰੌਸ਼ਨ ਚਿਰਾਗ ਨਹੀਂ ਦਿਸਦਾ। ਉੱਥੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਕਿਉਂਕਿ ਰੋਜ਼ੀ ਰੋਟੀ ਇੱਕ ਮਸਲਾ ਹੈ, ਜੇਕਰ ਮਨੁੱਖ ਦੇ ਕੋਲੇ ਰੋਜ਼ੀ ਨਹੀਂ ਹੈ ਤੇ ਉਹਦੀ ਰੋਟੀ ਨਹੀਂ ਚੱਲੇਗੀ, ਉਹਦਾ ਜੀਵਨ ਨਹੀਂ ਚੱਲੇਗਾ, ਕਿਉਂਕਿ ਸਾਰੇ ਦਾ ਸਾਰਾ ਜੇਹੜੇ ਸਾਡੇ ਸੰਬੰਧ ਨੇ, ਸਾਡੀ ਹੋਂਦ ਹੈ, ਉਹ ਆਰਥਿਕਤਾ ਦੇ ਨਾਲ ਬੱਝੀ ਹੋਈ ਹੈ। ਸੋ ਇਸ ਕਰਕੇ ਇਹ ਬਹੁਤ ਸਾਰੇ ਜਿਹੜੇ ਬੱਚੇ ਨੇ, ਜਿਸ ਤਰ੍ਹਾਂ ਇੱਥੇ ਬਹੁਤ ਸਾਰੇ ਪ੍ਰੋਵਿੰਸ਼ੀਅਲ ਦੇ ਡਿਫਰੈਂਟ ਕਾਨੂੰਨ ਨੇ, ਤਾਂ ਉਸ ਤਰੀਕੇ ਦੇ ਨਾਲ ਕਈ ਉਸ ਤਰ੍ਹਾਂ ਉੱਥੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਨੇ। ਪਰ ਇਹ ਹੈ ਕਿਉਂਕਿ ਇਹਦੇ ਵਿੱਚ ਸਾਡੇ ਜਿਹੜੇ ਇੱਥੋਂ ਦੇ, ਖਾਸ ਕਰਕੇ ਪੰਜਾਬੀ ਜਾਂ ਹਿੰਦੁਸਤਾਨ ਭਾਈਚਾਰੇ ਦੇ, ਬੈਕ ਹੋਮ ਉਹਨਾਂ ਦਾ ਹਿੰਦੁਸਤਾਨ ਹੈ, ਉਹ ਵੀ ਇੱਥੇ MP ਔਰ ਮਿਨਿਸਟਰ ਬਣੇ ਹੋਏ ਨੇ। ਉਹਨਾਂ ਰਾਹੀਂ ਗੱਲ ਕਰਕੇ ਉਹਨਾਂ ਨੂੰ ਇਹਦਾ ਸੰਕਟ ਦਾ ਹੱਲ ਲੱਭਣਾ ਚਾਹੀਦਾ ਹੈ। ਸੋ ਨਹੀਂ ਤਾਂ ਇਹ ਨੌਜਵਾਨ ਬੱਚੇ ਬੜੇ ਹੀ ਸਾਡੇ ਡਿਪਰੈਸ਼ਨ ਦਾ, ਹੋਰ ਅਹਿਸਾਸੇ ਕਮਤਰੀ ਦਾ ਸ਼ਿਕਾਰ ਹੋ ਜਾਣਗੇ, ਜਿਸ ਦੇ ਨਤੀਜੇ ਸਾਨੂੰ ਜਿਹੜੇ ਐਲੀਮੈਂਟਸ ਦਿਸ ਰਹੇ ਨੇ, ਬਹੁਤ ਸਾਰੇ ਬੱਚੇ ਇੱਧਰੋਂ ਜਾਂਦੇ ਨੇ ਜਾਂ ਉੱਥੇ ਨੇ, ਉਹ ਕਹਿੰਦੇ ਨੇ ਜੀ ਉਹਨੂੰ ਹਾਰਟ ਅਟੈਕ ਹੋ ਗਿਆ। ਉਹ ਡਰੱਗ ਦੇ ਵਿੱਚ ਪਏ ਹੋਏ ਬੱਚੇ ਨੇ ਜਾਂ ਸਾਡੇ ਬਹੁਤ ਸਾਰੇ ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ, ਜਿਸ ਕਰਕੇ ਉਹ ਆਪਣੀ ਜੀਵਨ ਚਰਿਆ ਨੂੰ ਠੀਕ ਤਰੀਕੇ ਨਾਲ ਸੰਭਾਲ ਨਹੀਂ ਸਕਦੇ।
ਸੋ ਢਿੱਲੋਂ ਜੀ, ਇਸ ਮਸਲੇ ਦੇ ਹੋਰ ਬੜੇ ਕਈ ਪੱਖ ਨੇ ਜਿਨ੍ਹਾਂ ਬਾਰੇ ਅਸੀਂ ਅਗਲੇ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ। ਅੱਜ ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।